ਕਹਿੰਦੇ ਪੰਜਾਬੀਆਂ ਨੇ ਬੱਸ ਕਰਾਤੀ ਤੇ ਆਨਲਾਈਨ ਹੋ ਕੇ ਮੰਗਣੀ ਪੈ ਗਈ ਮਾਫੀ। ਪਹਿਲਾਂ ਬੜਾ ਬੋਲਦੀ ਸੀ ਤੇ ਕਿਸਾਨਾਂ ਨੂੰ ਮਾੜਾ ਚੰਗਾ ਬੋਲਣ ਵਾਲੀ ਨੇ ਅੱਜ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਮਾਫੀ ਵੀ ਮੰਗ ਲਈ ਤੇ ਨਾਲ ਇਹ ਵੀ ਕਹਿਤਾ ਵੀ ਮੇਰੇ ਤੋਂ ਹੋ ਗਈ ਗਲਤੀ ਤੇ ਮੈਂ ਹੈਗੀ ਆ ਐਮਪੀ ਤੇ ਮੈਨੂੰ ਇਹੋ ਜਿਹੀ ਬਿਆਨਬਾਜ਼ੀ ਕਰਨੀ ਨਹੀਂ ਚਾਹੀਦੀ। ਪਹਿਲਾਂ ਤਾਂ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗ ਜੇ ਵੀ ਪੰਜਾਬੀਆਂ ਦੇ ਵਿੱਚ ਜ਼ੋਰ ਕਿੰਨਾ, ਕਿੰਨੀ ਤਾਕਤ ਹੈ ਤੇ ਕਿਵੇਂ ਲੋਹਾ ਮਨਵਾਉਂਦੇ ਨੇ ਪੰਜਾਬੀ, ਕਿਵੇਂ ਮਾਫੀ ਮੰਗਾਈ ਆ। ਆਓ ਪਹਿਲਾਂ ਵੀਡੀਓ ਦੇਖਦੇ ਹਾਂ ਵੀ ਕੰਗਣਾ ਰਣੌਤ ਨੇ ਪਹਿਲਾਂ ਕਿਸਾਨਾਂ ਬਾਰੇ ਬੋਲ ਤਾਂ ਦਿੱਤਾ, ਪੁੱਠੇ ਪੰਗੇ ਲੈ ਕੇ ਫਿਰ ਬਾਅਦ ਚ ਮਾਫੀਆਂ ਮੰਗਦੀ ਫਿਰਦੀ ਆ। ਹੁਣ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਆਓ ਪਹਿਲਾਂ ਵੀਡੀਓ ਸੁਣਦੇ ਹਾਂ ਵੀ ਕੰਗਣਾ ਰਣੌਤ ਨੇ ਮਾਫੀ ਕਿਵੇਂ ਮੰਗੀ ਹੈ ਤੇ ਕੀ ਕੁਝ ਕਿਹਾ। ਆਓ ਪਹਿਲਾਂ ਵੀਡੀਓ ਸੁਣਦੇ ਹਾਂ।
नमस्ते दोस्तों, पिछले बीते कुछ दिनों में मीडिया ने मुझसे फार्मर्स लॉ पे कुछ सवाल किए और मैंने ये सुझाव दिया कि किसानों को फार्मर्स लॉ वापस लाने का प्रधानमंत्री जी से निवेदन करना चाहिए। मेरी इस बात से बहुत सारे लोग निराश हैं और डिसअपॉइंटेड हैं। जब फार्मर्स लॉ प्रपोज हुए थे तो हम बहुत सारे लोगों ने जो है उनका समर्थन किया था, लेकिन बड़ी ही संवेदनशीलता से और सहानुभूति से हमारे माननीय प्रधानमंत्री जी ने वो लॉज जो थे वापस ले लिए थे और ये हम सब कार्यकर्ताओं का कर्तव्य बनता है कि हम उनके शब्दों की गरिमा रखें। मुझे ये बात भी ध्यान रखनी होगी कि मैं अब एक कलाकार नहीं, भारतीय जनता पार्टी की कार्यकर्ता हूं और मेरे ओपिनियंस अपने नहीं होने चाहिए, वो पार्टी का स्टैंड होना चाहिए। तो अगर मैंने अपने शब्दों से और अपनी सोच से किसी को डिसअपॉइंट किया है, मुझे खेद रहेगा। I take my words back. Thank you.
ਲਓ ਜੀ, ਪਹਿਲਾਂ ਪੰਗੇ ਲੈਣੇ ਤੇ ਫੇਰ ਸ਼ਬਦਾਂ ਨੂੰ ਵਾਪਸ ਲੈਣਾ, ਕੋਈ ਇਹਨਾਂ ਤੋਂ ਸਿੱਖੇ। ਪਹਿਲਾਂ ਤਾਂ ਕਮੈਂਟਾਂ 'ਚ ਦੋਸਤੋ ਹੁਣ ਆਪਣੀ ਰਾਏ ਸਾਂਝੀ ਕਰਨੀ ਹੈ ਵੀ ਇਸ ਬਿਆਨ ਤੇ ਤੁਹਾਡਾ ਕੀ ਕਹਿਣਾ, ਕਿਉਂਕਿ ਹਰ ਇੱਕ ਪੰਜਾਬੀ ਦੇ ਦਿਲ ਨੂੰ ਠੇਸ ਪਹੁੰਚਾਈ ਸੀ ਕੰਗਣਾ ਰਣੌਤ ਨੇ ਤੇ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਮਾਫੀ ਮੰਗ ਲਈ, ਕਹਿੰਦੀ ਮੈਂ ਆਪਣੇ ਸ਼ਬਦ ਵਾਪਸ ਲੈਣੀ ਆ। ਤੇ ਪਰ ਪੰਜਾਬੀ ਕਿੱਥੇ ਟਲਦੇ ਨੇ? ਪੰਜਾਬੀਆਂ ਨੇ ਵੀਡੀਓ ਜਿਹੜੀ ਆ ਹੁਣ ਵਾਇਰਲ ਕਰਨੀ ਆ ਤੇ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਆ ਤਾਂ ਜੋ ਇਹਨੂੰ ਪਤਾ ਲੱਗ ਜੇ ਕਿ ਜਿਹੜੀ ਇਹਨੇ ਵੀਡੀਓ ਪਾਈ ਆ ਉਹ ਕਿੱਥੋਂ ਕਿੱਥੋਂ ਤੱਕ ਪਹੁੰਚ ਗਈ ਤੇ ਪੰਜਾਬੀਆਂ ਦੀ ਤਾਕਤ ਕੀ ਆ। ਤੇ ਅੱਜ ਪੰਜਾਬੀਆਂ ਨੇ ਮਾਫੀ ਮੰਗਾ ਲਈ, ਵੱਡਾ ਸਲੂਟ ਬਣਦਾ ਪੰਜਾਬ ਦੇ ਹਰ ਇੱਕ ਉਸ ਨਾਗਰਿਕ ਨੂੰ ਜਿਹਨੇ ਉਸ ਵੀਡੀਓ ਦੇ ਉੱਪਰ ਜਿਹੜੀ ਇਹਨੇ ਪਾਈ ਸੀ ਕਿ ਜਿਹੜੇ ਲਾਅ ਨੇ, ਕਿਸਾਨੀ ਕਾਨੂੰਨ ਨੇ ਜਿਹੜੇ ਵਾਪਸ ਆਉਣੇ ਚਾਹੀਦੇ ਨੇ, ਬਹੁਤ ਭੱਦੀ ਸ਼ਬਦਾਵਲੀ ਜਿਹੜੀ ਕਿਸਾਨਾਂ ਬਾਰੇ ਬੋਲੀ ਸੀ, ਉਸ ਨੂੰ ਲੈ ਕੇ ਲੋਕਾਂ ਨੇ ਜਿਹੜੇ ਪ੍ਰਤੀਕਰਮ ਦਿੱਤੇ ਸੀ ਤਾਂ ਉਸ ਤੇ ਅੱਜ ਰਿਪਲਾਈ ਆ ਗਿਆ ਤੇ ਰਿਪਲਾਈ ਵੀ ਚੰਗਾ ਆਇਆ ਕਿ ਮਾਫੀ ਮੰਗਣੀ ਪੈ ਗਈ, ਆਪਣੇ ਸ਼ਬਦ ਵਾਪਸ ਲੈਣੇ ਪੈ ਗਏ। ਹੁਣ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।